एक दूसरे से करते हैं प्यार हम, एक दूसरे के लिए बेकरार हम, एक दूसरे के वास्ते मरना पड़े तो है तैयार हम, है तैयार हम। एक दूसरे से करते हैं प्यार हम, एक दूसरे के लिए बेकरार हम,
एक दूसरे के वास्ते मरना पड़े तो है तैयार हम, है तैयार हम।
ਜੀ, ਅੱਜ ਇਕੱਠੇ ਹੋਏ ਹੋ ਤੇ ਕਿੰਨੇ ਸਾਲ ਬਾਅਦ ਇਕੱਠੇ ਹੋਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਕੱਠੇ ਹੋਏ 33 ਸਾਲ ਬਾਅਦ ਜੀ। ਅਸੀਂ ਪੁਰਾਣੇ ਸਟੂਡੈਂਟ ਹਾਂ। 1991 ਅਸੀਂ 10ਵੀਂ ਪਾਸ ਆਊਟ ਕੀਤੀ ਸੀ ਤੇ ਅੱਜ ਅਸੀਂ ਆਪਣੇ ਵਿਚਾਰ ਸਾਂਝੇ ਕਰਨ ਆਏ ਹਾਂ। ਦੋਸਤਾਂ ਨਾਲ ਅਸੀਂ ਇਕੱਠੇ ਹੋ ਕੇ ਇੰਜੋਏ ਕੀਤਾ, ਪੁਰਾਣੀ ਜ਼ਿੰਦਗੀ ਜੀਏ ਤੇ ਉਹ ਸਭ ਸਾਂਝੀ ਕਰਨ ਆਏ ਤੁਹਾਡੇ ਨਾਲ ਅਸੀਂ।
ਦੇਖੋ ਜੀ, ਖੁਸ਼ੀ ਨੂੰ ਇੱਦਾਂ ਨਹੀਂ ਮਿਲਦੀ, ਖੁਸ਼ੀ ਨੂੰ ਲੱਭਣਾ ਪੈਂਦਾ। ਸਾਰਿਆਂ ਨੂੰ ਇਹੀ ਸੰਦੇਸ਼ ਹੈ ਜੀ, ਵੱਧ ਤੋਂ ਵੱਧ ਖੁਸ਼ ਰਹੋ, ਉਹ ਯਾਦਾਂ ਇਕੱਠੀਆਂ ਕਰੋ ਜਿਹਦੇ ਨਾਲ ਅਸੀਂ ਖੁਸ਼ ਹੋਈਏ ਤੇ ਆਨੰਦ ਮਾਣੀਏ। ਜਿਹੜੀ ਲਾਈਫ ਹੈ, ਲਾਈਫ ਦਾ ਕੁਝ ਪਤਾ ਨਹੀਂ ਹੈ। ਵੱਧ ਤੋਂ ਵੱਧ ਲਾਈਫ ਇੰਜੋਏ ਕਰਨ ਲਈ ਖੁਸ਼ੀ ਦਾ ਮਾਹੌਲ ਜਿਹੜਾ ਉਹ ਬਣਾਓ ਤੇ ਇਕੱਠੇ ਰਹੋ।
ਸਮਾਂ ਕਿੱਦਾਂ ਦਾ ਹੈਗਾ?
ਸਰ, ਪਹਿਲਾਂ ਤਾਂ ਜ਼ਮਾਨਾ ਬਹੁਤ ਵਧੀਆ ਸੀ, ਜਿਹਨੂੰ ਕਹ ਦਈਏ ਉਹ ਤਾਂ ਹੱਥ ਨਹੀਂ ਆਉਣਾ ਦੁਬਾਰਾ। ਅੱਜ ਦਾ ਜ਼ਮਾਨਾ ਬਹੁਤ ਖਰਾਬ ਹੈ। ਜਿਹੜੇ ਅਸੀਂ ਕੁਝ ਕਰ ਸਕੇ ਹਾਂ, ਕਰ ਰਹੇ ਹਾਂ, ਉਹ ਨਹੀਂ ਕਰ ਸਕਦੇ ਅੱਗੇ ਜਾ ਕੇ। ਸਾਡੇ ਬੱਚੇ ਨਹੀਂ ਕਰ ਸਕਦੇ, ਉਹ ਜੇ ਨੈਕਸਟ ਜਨਰੇਸ਼ਨ ਨਹੀਂ ਕਰ ਸਕਦੀ ਉਹ ਜਿਹੜੀ ਅਸੀਂ ਕਰ ਰਹੇ ਸੀ।
ਕਿੱਦਾਂ ਮਤਲਬ ਦਿਮਾਗ ਥਾਟ ਆਇਆ ਵੀ ਅਸੀਂ ਇਹ ਸਾਰੇ ਇਕੱਠੇ ਹੋਈਏ?
ਪਰ ਸਰ, ਮਿਲਣ ਦੀ ਚਾਹ ਸਾਰਿਆਂ ਦੇ ਦਿਲ ਦੇ ਵਿੱਚ ਵੀ ਸਭ ਨੂੰ ਮਿਲਣਾ ਹੈ, ਦੁਬਾਰਾ ਇਕੱਠੇ ਹੋਣਾ, ਉਹ ਜ਼ਿੰਦਗੀ ਜੀਣੀ ਦੁਬਾਰਾ ਜਿਹੜੀ ਅਸੀਂ ਪਹਿਲਾਂ ਭੁਗਤ ਚੁੱਕੇ ਹਾਂ ਤੇ
ਪਹਿਲਾਂ ਬੱਚੇ ਸੀ, ਹੁਣ ਤੁਹਾਡੇ ਬੱਚਿਆਂ ਵਾਲੇ ਹੋ ਗਏ ਹੋ।
ਜੀ।
ਤੇ ਹੁਣ ਕਿੱਦਾਂ ਦਾ ਫੀਲ ਹੋ ਰਿਹਾ ਤੇ ਬੱਚਿਆਂ ਨੂੰ ਕੀ?
ਸਰ, ਸਾਨੂੰ ਲੱਗਦਾ ਹੀ ਨਹੀਂ ਸੀ ਵੀ ਵੱਡੇ ਵੱਡੇ ਹੋ ਗਏ, ਸਾਡੇ ਬੱਚੇ ਵਿਆਹੇ ਗਏ ਜਾਂ ਵੱਡੇ ਹੋ ਗਏ। ਸਾਨੂੰ ਅੱਜ ਵੀ ਇਹੀ ਲੱਗਦਾ ਵੀ ਅਸੀਂ ਉਹੀ 15 ਸਾਲ ਦੇ।
ਖਬਰ ਟੀਵੀ ਨਾਲ ਜੁੜੇ ਹੋ ਤੁਸੀਂ। ਇਸ ਟਾਈਮ ਅਸੀਂ ਇੱਕ ਐਸੀ ਚੀਜ਼ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਕੁਝ ਦੋਸਤ ਇੱਥੇ ਇਕੱਠੇ ਹੋਏ ਹੋਏ ਨੇ। ਕਿਉਂ ਇਕੱਠੇ ਹੋਏ ਨੇ, ਕੀ ਕਾਰਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਤਾ ਲੱਗਿਆ ਕਿ ਕਹਿੰਦੇ ਕਿ ਪੁਰਾਣੇ ਦੋਸਤ ਨੇ, ਕੀ ਆ ਗੱਲਬਾਤ ਜ਼ਰੂਰ ਕਰਾਂਗੇ। ਆਜੋ ਸਾਡੇ ਨਾਲ। ਬਾਈ ਜੀ, ਤੁਸੀਂ ਅੱਜ ਇੱਥੇ ਇਕੱਠੇ ਹੋਏ ਹੋਏ ਹੋ, ਕਿਉਂ ਇਕੱਠੇ ਹੋਏ ਹੋਏ ਹੋ, ਕੀ ਕਾਰਨ ਆ?
ਜੀ।
ਸਾਨੂੰ ਕੁਝ ਇਨਫੋਰਮੇਸ਼ਨ ਮਿਲੀ ਆ ਵੀ ਤੁਸੀਂ ਕਿਸੇ ਵਜ੍ਹਾ ਕਰਕੇ ਇਕੱਠੇ ਹੋਏ ਹੋ, ਕਿਉਂਕਿ ਅਕਸਰ ਇੱਥੇ ਬਜ਼ੁਰਗ ਹੁੰਦੇ ਨੇ ਜ਼ਿਆਦਾ ਤੇ ਅੱਜ ਤੁਸੀਂ ਆਏ ਹੋਏ ਹੋ।
ਜੀ ਜੀ
ਕੀ ਕਾਰਨ ਆ, ਮਾੜਾ ਦੱਸੋਗੇ ਇਸ ਬਾਰੇ?
ਸਰ, ਅਸੀਂ ਸਾਰੇ ਕਲਾਸਮੇਟ ਹਾਂ।
ਅੱਛਾ ਜੀ।
ਅਸੀਂ 99 1 ਦੇ ਕਲਾਸਮੇਟ ਹਾਂ, ਇਕੱਠੇ ਹੋਏ ਹਾਂ 33 ਸਾਲਾਂ ਬਾਅਦ ਤੇ ਅਸੀਂ ਆਪਣੀ ਪੁਰਾਣੀਆਂ ਯਾਦਾਂ ਤਾਜ਼ਾ ਕਰਨੀਆਂ ਸੀ। ਕੁਛ ਇਕੱਠੇ ਹੋ ਗਏ ਤੇ ਬਾਕੀ ਸਾਡੇ ਫਰੈਂਡ ਨਹੀਂ ਆ ਸਕੇ, ਉਹ ਬਾਹਰ ਨੇ, ਤੇ ਅਸੀਂ ਇਕੱਠੇ ਹੋਣਾ ਸੀਗਾ ਤੇ ਇੰਜੋਏ ਕਰਨਾ ਸੀ ਤੇ ਅਸੀਂ ਇੱਕ ਗਰੁੱਪ ਬਣਾਇਆ ਆਪਣਾ ਕਲਾਸਮੇਟ ਦੇ ਨਾਮ ਦਾ। ਉਹਦੇ ਵਿੱਚ ਸਾਰੇ ਗਰੁੱਪ ਇਕੱਠੇ ਇਕੱਠੇ ਹੋ ਕੇ ਬੱਚੇ ਅਸੀਂ ਆਪਣੀ ਇੱਕ ਪਾਰਟੀ ਕੀਤੀ 23 ਅਕਤੂਬਰ ਨੂੰ। ਜਿਹਦੇ 'ਚ ਪਹਿਲਾਂ ਸਕੂਲ ਗਏ ਅਸੀਂ, ਸਕੂਲ ਜਾ ਕੇ ਯਾਦਗਾਰੀ ਭੇਂਟ ਕੀਤੀ ਉਹਨਾਂ ਨੂੰ। ਫਿਰ ਅਸੀਂ ਇੱਕ ਹੋਟਲ ਬੁੱਕ ਕੀਤਾ ਸੀਗਾ, ਹੋਟਲ ਦੇ ਵਿੱਚ ਜਾ ਕੇ ਅਸੀਂ ਇੰਜੋਏ ਕੀਤਾ, ਲੰਚ ਕੀਤਾ, ਗੇਮਸ ਖੇਲੀ, ਜੋਕ ਸੁਣਾਏ, ਕਿਸੇ ਨੇ ਸੌਂਗ ਸੁਣਾਇਆ ਅਤੇ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ। ਆਪਣੀ ਫੈਮਿਲੀ ਦੱਸਿਆ ਫੈਮਿਲੀ ਬਾਰੇ, ਮੇਰੀ ਫੈਮਿਲੀ 'ਚ ਕੌਣ ਹੈ, ਮੇਰੀ ਫੈਮਿਲੀ 'ਚ ਕੌਣ ਹੈ। ਕਿਉਂਕਿ ਹੁਣ ਸਾਡੀ ਉਮਰ ਇਸ ਟਾਈਮ 49 50 ਹੋ ਚੁੱਕੀ ਹੈ। ਅਸੀਂ 33 ਸਾਲ ਇਕੱਠੇ ਹੋਏ ਹਾਂ। ਅਸੀਂ ਉਹ ਦਿਨਾਂ ਦੇ ਵਿੱਚ, ਅੱਜ ਦੇ ਦਿਨਾਂ ਵਿੱਚ ਪੁਰਾਣੀ ਜ਼ਿੰਦਗੀ, 15 ਸਾਲ ਦੀ ਜ਼ਿੰਦਗੀ ਦੁਬਾਰਾ ਜੀਏ ਹਾਂ ਅਸੀਂ।
ਸੋ ਇੱਥੇ ਦੱਸ ਦਈਏ ਦਰਸ਼ਕਾਂ ਨੂੰ ਵੀ ਇਹ ਗੱਲ ਵਾਕਈ ਸੱਚ ਆ ਕਿ ਇਹ ਦੋਸਤ ਬਿਨਾਂ ਮਤਲਬ ਤੋਂ ਇਸ ਪਾਰਕ ਦੇ ਵਿੱਚ ਇਕੱਠੇ ਨਹੀਂ ਹੋਏ ਹੈਗੇ, ਕਿਉਂਕਿ ਜੋ ਸਾਨੂੰ ਖਬਰ ਮਿਲੀ ਸੀ ਕਿ ਇਹ ਕੋਈ ਪੁਰਾਣੇ ਦੋਸਤ ਨੇ ਜਿਹੜੇ ਕਿ ਸਕੂਲ ਟਾਈਮ ਇਕੱਠੇ ਪੜ੍ਹਦੇ ਸੀ। ਸੋ ਉਹਨਾਂ ਨੇ ਇਹ ਵੀ ਦੱਸਿਆ ਸੀ ਵੀ ਇਹ 1991 ਦੇ ਵਿੱਚ ਉਹ ਸਟੂਡੈਂਟ ਨੇ ਜਿਹੜੇ ਇੱਕ GHG school Shimlapuri ਦੇ ਵਿੱਚ ਇਕੱਠੇ ਪੜ੍ਹਨ ਵਾਲੇ ਉਹ ਸਟੂਡੈਂਟ ਨੇ, ਤੇ ਇਹ 27 ਜਿਹੜੇ ਦੋਸਤ ਸੀਗੇ ਇਕੱਠੇ ਹੋਏ ਨੇ। ਸੋ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵੀ ਆ ਕਿ ਇਹ ਜਿਹੜੇ ਅਸੀਂ ਕਿਸ ਤਰ੍ਹਾਂ ਇਕੱਠੇ ਹੋਏ ਆ। ਫਿਰ ਤੁਸੀਂ ਇਹ ਜਿਹੜਾ ਗਰੁੱਪ ਵਾ ਤੁਹਾਡੇ, ਪਹਿਲਾਂ ਸਭ ਤੋਂ ਪਹਿਲਾਂ ਤਾਂ ਇਹ ਆ ਵੀ ਅੱਜ ਕੱਲ੍ਹ ਜੇ ਦੇਖਿਆ ਜਾਵੇ ਤਾਂ ਲੋਕ ਇੰਨੇ ਵਿਅਸਤ ਨੇ, ਪਰਿਵਾਰ ਕੋਲੇ ਵੀ ਇੰਨਾ ਟਾਈਮ ਨਹੀਂ ਵੀ ਉਹ ਆਪਣੇ ਬੱਚਿਆਂ ਨੂੰ ਮਿਲ ਸਕੇ ਜਾਂ ਉਹਨਾਂ 'ਤੇ ਵੀ ਧਿਆਨ ਦੇ ਸਕੇ, ਪਰ ਤੁਸੀਂ ਇੰਨੇ ਜਿਹੜੇ 27 ਮੈਂਬਰ ਉਸ ਸਮੇਂ 91 ਦੇ ਵਿੱਚ ਪੜ੍ਹਨ ਵਾਲੇ ਇਕੱਠੇ ਹੋ ਗਏ, ਇੰਨਾ ਟਾਈਮ ਕਿਵੇਂ ਕੱਢਿਆ?
ਜੀ
ਕਿਉਂਕਿ ਜਿੱਥੇ ਤੱਕ ਦੇਖਿਆ ਜਾਵੇ ਤਾਂ ਤੁਸੀਂ ਸਾਰੇ ਕੰਮਕਾਰ ਵਾਲੇ ਬੰਦੇ ਹੋ, ਬਿਜ਼ਨਸਮੈਨ ਵੀ ਹੋ ਵਿੱਚ, ਤੇ ਇਹ ਸਾਰਾ ਤੁਸੀਂ ਕਿੱਦਾਂ ਸੋਚਿਆ ਤੇ ਉਸ ਲਾਈਫ ਨੂੰ ਜੀਣ ਬਾਰੇ ਜਾਂ ਉਸ ਚੀਜ਼ ਨੂੰ ਕਿਸ ਤਰ੍ਹਾਂ ਤੁਹਾਡੇ ਟੱਚ 'ਚ ਬੰਦੇ ਆਏ ਤੇ ਕਿੱਦਾਂ ਫਿਰ ਸਾਰਾ ਕੁਝ ਮੂਵਮੈਂਟ ਹੋਈ?
ਜੀ ਜੀ ਜੀ। ਦੇਖੋ ਸਰ, ਇੱਕ ਮਿਲਣ ਦੀ ਚਾਹ ਹੁੰਦੀ ਹੈ ਵੀ ਦੋਸਤਾਂ ਨੂੰ ਪੁਰਾਣਿਆਂ ਨੂੰ ਮਿਲਣਾ, ਪੁਰਾਣੀ ਜ਼ਿੰਦਗੀ ਦੁਬਾਰਾ ਅਸੀਂ ਯਾਦ ਤਾਜ਼ਾ ਕਰਨੀ ਹੈ। ਸਾਡੀ ਕਲਾਸਮੇਟ ਸੀ ਕਮਲਜੀਤ ਕੌਰ, ਜੋ ਯੂਕੇ ਰਹਿੰਦੀ ਹੈ। ਉਹਦੇ ਮਨ 'ਚ ਆਇਆ ਵੀ ਆਪਾਂ ਸਭ ਨੂੰ ਮਿਲਣਾ। ਇੱਕ ਸਾਡੀ ਫਰੈਂਡ ਹੋਰ ਹੈ ਮੋਨਿਕਾ ਗਰਗ, ਉਹਨੂੰ ਉਹਨੇ ਅਪਰੋਚ ਕੀਤਾ ਵੀ ਆਪਾਂ ਮਿਲਣਾ, ਵੀ ਕਿੱਦਾਂ ਪੋਸੀਬਲ ਹੋ ਸਕੂਗਾ। ਉਹਨੇ ਫਿਰ ਗਰੁੱਪ ਬਣਾਇਆ ਕਿ ਜਿੰਨੇ ਬੰਦੇ ਸੀਗੇ, ਪੰਜ ਸੱਤ ਬੰਦੇ, ਕੁੜੀਆਂ ਜਾਂ ਮੁੰਡੇ ਇਕੱਠੇ ਕੀਤੇ ਉਹਨੇ। ਫਿਰ ਉਹਨੇ ਇਹਨੂੰ ਅਪਰੋਚ ਕੀਤੀ, ਇਹਨੇ ਮੈਨੂੰ ਅਪਰੋਚ ਕੀਤੀ, ਮੈਂ ਉਹਨੂੰ ਕੀਤੀ, ਅਸੀਂ ਗਰੁੱਪ ਬਣਾਇਆ। ਅਤੇ ਚਲੋ ਬੋਇਜ਼ ਤਾਂ ਇਕੱਠੇ ਹੋ ਗਏ ਸਾਰੇ ਜੀ। ਮੇਨਲੀ ਸੀਗਾ ਗਰਲਜ਼ ਆ ਜਿਹੜੀਆਂ ਮਤਲਬ ਵਿਆਹੀ ਗਈਆਂ, ਕੋਈ ਕਿਤੇ ਕੋਈ ਕਿਤੇ, ਉਹਨਾਂ ਨੂੰ ਲੱਭਣਾ ਬਹੁਤ ਮੁਸ਼ਕਿਲ ਸੀ। ਫਿਰ ਅਸੀਂ ਉਹਨਾਂ ਦੇ ਘਰੇ ਪੇਰੈਂਟਸ ਜਾ ਕੇ, ਜਿੱਥੇ ਉਹਨਾਂ ਦੇ ਪੇਰੈਂਟਸ ਰਹਿੰਦੇ ਸੀ, ਉੱਥੇ ਜਾ ਕੇ ਪਤਾ ਕੀਤਾ, ਉਹਦੇ ਆਸ ਪੜੋਸ ਪਤਾ ਕੀਤਾ ਵੀ ਕਿੱਥੇ ਹੈ, ਕਿ ਨੰਬਰ ਮਿਲ ਸਕਦਾ ਇਹਨਾਂ ਦਾ। ਉਹਦਾ ਨੰਬਰ ਲਿਆ, ਫਿਰ ਅੱਗੇ ਅੱਗੇ ਚੇਨ ਜੁੜਦੀ ਗਈ ਜੀ, ਇਕੱਠੇ ਕਰਦੇ ਗਏ ਸੀ। ਹੁਣ ਸਾਡੇ ਕੋਲ ਇੱਕ ਸਾਡੀ ਕਲਾਸਮੇਟ ਚੰਡੀਗੜ੍ਹ ਹੈ ਜੀ, ਖਰੜ ਹੈ, ਜਲੰਧਰ ਹੈ, ਗੜ੍ਹਸ਼ੰਕਰ ਹੈ ਅਤੇ ਇੱਕ ਮਲੇਰਕੋਟਲੇ ਹੈ, ਇੱਕ ਯੂਕੇ ਹੋ ਗਈ। ਬਾਕੀ ਜਿੱਥੋਂ ਕੁੜੀਆਂ ਲੋਕਲ ਸੀਗੀਆਂ।
ਮਤਲਬ ਦੇਖਿਆ ਜਾਵੇ ਤਾਂ ਪੰਜਾਬ ਤੋਂ ਥੋੜ੍ਹੇ ਜ਼ਿਆਦਾ ਨੇ ਸਟੂਡੈਂਟ ਜਿਹੜੇ
ਜੀ ਜੀ, ਜ਼ਿਆਦਾ ਪੰਜਾਬ 'ਚ ਹੀ ਨੇ। ਅਤੇ ਕਰੋ ਕਰੋ ਗੱਲ।
ਦੇਖੋ ਜੀ, ਗਰੁੱਪ ਬਣਾਉਣਾ ਸਾਨੂੰ ਵੀ ਪਤਾ ਸੀ, ਅਸੀਂ ਜਦੋਂ ਬਣਾਉਣ ਲੱਗੇ ਸਾਨੂੰ ਵੀ ਪਤਾ ਸੀ ਵੀ ਇਹ ਬੜਾ ਔਖਾ ਹੈ ਅਤੇ ਮੁਸ਼ਕਿਲ ਆ, ਕਿਉਂਕਿ ਅੱਜ ਤੱਕ ਇੰਨਾ ਵੱਡਾ ਗਰੁੱਪ ਤਾਂ ਬਣਿਆ ਦੇਖਿਆ ਨਹੀਂ। ਕਿਸੇ ਨੇ 5 ਮਿਲ ਗਏ ਯਾਰ ਦੋਸਤ, ਕਿਸੇ ਨੂੰ 10 ਮਿਲ ਗਏ, ਅਸੀਂ ਟੋਟਲ ਹੈਗੇ 27।
ਜਿਹੜੇ ਅਸੀਂ ਗਰੁੱਪ 'ਚ ਇਕੱਠੇ ਹੋਏ ਹਾਂ। ਅੱਛਾ, ਜਿੰਨਾ ਅਸੀਂ ਸਾਨੂੰ ਔਖਾ ਹੋਇਆ ਗਰੁੱਪ ਇਕੱਠੇ ਬਣਾਉਣ 'ਚ, ਇਕੱਠੇ ਹੋਣ 'ਚ, ਉਨੀ ਅੱਜ ਪਤਾ ਨਹੀਂ ਕਿੰਨੇ ਗੁਣਾ ਸਾਨੂੰ ਖੁਸ਼ੀ ਹੋ ਰਹੀ ਹੈ ਗਰੁੱਪ ਬਣਨ ਦੀ। ਔਰ ਅਸੀਂ ਆਪਸ ਦੇ ਵਿੱਚ ਗਰੁੱਪ ਵਿੱਚ ਗੱਲਾਂ ਕਰਕੇ ਬੜਾ ਹੀ ਖੁਸ਼ੀ ਮਹਿਸੂਸ ਕਰਦੇ ਹਾਂ। ਹਰੇਕ ਘਰ ਦੇ ਵਿੱਚ ਪ੍ਰੋਬਲਮਾਂ ਹੁੰਦੀਆਂ ਨੇ, ਕਿਸੇ ਨੂੰ ਕੋਈ ਪ੍ਰੋਬਲਮ, ਬਟ ਉਹ ਸਾਰੀਆਂ ਉਸੇ ਟਾਈਮ ਹੀ ਵਾਸ਼ ਆਊਟ ਹੋ ਜਾਂਦੀਆਂ ਜਦੋਂ ਅਸੀਂ ਗਰੁੱਪ ਵਿੱਚ ਆਪਸ 'ਚ ਬਹਿ ਕੇ ਗੱਲਾਂ ਕਰਨ ਲੱਗ ਜਾਂਦੇ ਹਾਂ। ਸਾਨੂੰ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ ਅਤੇ ਅਸੀਂ ਪੂਰਾ ਖੁਸ਼ ਹੁੰਦੇ ਹਾਂ।
ਪਰ ਜੇ ਦੇਖਿਆ ਜਾਵੇ ਤਾਂ 34, 35 ਸਾਲ, 33, 34 ਸਾਲ ਹੋ ਚੁੱਕੇ ਨੇ ਇਸ ਗੱਲ ਨੂੰ, ਪਰ ਅੱਜ ਦੀ ਡੇਟ 'ਚ ਵੀ ਕੋਈ ਗਵਾਂਢੀ ਗਵਾਂਢੀ ਨੂੰ ਨਹੀਂ ਮਿਲਦਾ। ਪਰ ਤੁਸੀਂ ਫਿਰ ਵੀ ਇੰਨਾ ਐਫਰਟ ਕਰਕੇ ਸਾਰੇ ਬੰਦੇ ਇਕੱਠੇ ਕਰ ਲਏ, ਤੇ ਮੁਸ਼ਕਲਾਂ ਕਿੰਨੀਆਂ ਕੁ ਆਈਆਂ? ਕਿਉਂਕਿ ਦੇਖਿਆ ਜਾਵੇ ਤਾਂ ਪਹਿਲਾਂ ਤਾਂ ਦੋ ਚਾਰ ਕੀ ਇਕੱਠੇ ਹੋਏ ਹੋਣੇ ਆ, ਠੀਕ ਹੈ ਨੀ? ਉਸ ਤੋਂ ਬਾਅਦ ਆਪਣਾ ਕੰਮ ਵੀ ਦੇਖਣਾ, ਉਹ ਦੋਸਤ ਵੀ ਲੱਭਣੇ, ਆਪਣੀ ਉਹ ਲਾਈਫ ਵੀ ਜੀਣੀ, ਕਿਉਂਕਿ ਦੇਖਿਆ ਜਾਵੇ ਤਾਂ ਹੁਣ ਤੱਕ ਸਾਡੀ ਜੋ ਲਾਈਫ ਦੇ ਵਿੱਚ ਅਸੀਂ ਹੁਣ ਤੱਕ ਜਿੰਨੀਆਂ ਖਬਰਾਂ ਵੀ ਕੀਤੀਆਂ ਜਾਂ ਕੁਛ ਵੀ ਦੇਖਿਆ, ਤਾਂ ਪੂਰੀ ਕਲਾਸ ਦੀ ਕਲਾਸ ਕਦੇ ਅੱਜ ਤੱਕ ਇਕੱਠੀ ਨਹੀਂ ਹੋਈ। ਪੰਜ ਸੱਤ ਦੋਸਤ ਜ਼ਰੂਰ ਇਕੱਠੇ ਹੋ ਜਾਂਦੇ ਆ, ਪਰ ਇਹ 'ਚ ਫਿਰ ਪ੍ਰੋਬਲਮਾਂ ਕੀ ਫੇਸ ਕਰਨੀਆਂ ਪਈਆਂ? ਕਿਉਂਕਿ ਜਿੱਦਾਂ ਤੁਸੀਂ ਦੱਸਦੇ ਹੋ ਵੀ ਜਿਹੜੀਆਂ ਲੜਕੀਆਂ ਸੀ ਉਹ ਵਿਆਹੀਆਂ ਵੀ ਗਈਆਂ ਨੇ, ਕੁਝ ਦੋਸਤ ਆ ਉਹ ਬਾਹਰ ਵੀ ਨੇ, ਫਿਰ ਉਹਨਾਂ ਨੂੰ ਟੱਚ 'ਚ ਵੀ ਲਿਆ ਤੇ ਉਹਨਾਂ ਨੂੰ ਫੇਵਰ 'ਚ ਵੀ ਲਿਆ, ਤੇ ਕਿਉਂਕਿ ਜੇ ਦੇਖਿਆ ਜਾਵੇ ਕੁੜੀਆਂ ਨੂੰ ਫੇਵਰ 'ਚ ਲੈਣਾ ਮੁਸ਼ਕਲ ਆ, ਉਹਨਾਂ ਦੇ ਪਰਿਵਾਰ ਵੀ ਹੁੰਦੇ, ਫਿਰ ਉਹ ਕਿਸ ਤਰ੍ਹਾਂ ਮੈਨੇਜ ਕੀਤਾ ਸਾਰਾ ਕੁਛ?
ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ ਜੀ ਟਾਈਮ ਕੱਢਣ ਦੀ। ਸਾਨੂੰ ਸਭ ਤੋਂ ਬੜੀ ਜ਼ਿਆਦਾ ਪ੍ਰੋਬਲਮ ਆਈ ਟਾਈਮ ਕੱਢਣ 'ਚ, ਪਰ ਅਸੀਂ ਸਾਡੀ ਮਿਲਣ ਦੀ ਜਿਹੜੀ ਚਾਅ ਸੀ, ਸਾਡੇ ਅੰਦਰ ਚਾਅ ਸੀ ਜਿਹੜੀ ਮਿਲਣ ਦੀ, ਕੋਈ ਖੁਸ਼ੀ ਪੈਦਾ ਕਰਨ ਦੀ, ਉਹ ਟਾਈਮ ਅਸੀਂ ਫਿਰ ਵੀ ਕੱਢਿਆ। ਸਭ ਤੋਂ ਵੱਧ ਟਾਈਮ ਸਾਨੂੰ ਮੁਸ਼ਕਲ ਆਈ ਟਾਈਮ ਕੱਢਣ 'ਚ। ਅਸੀਂ ਡੋਰ ਟੂ ਡੋਰ ਜਾ ਕੇ ਵੀ ਜਿਹੜੇ ਪੁਰਾਣੇ ਟਾਈਮ 'ਤੇ ਜਿਹੜੇ ਜਿਨ੍ਹਾਂ ਦੇ ਲੜਕੀਆਂ ਦੇ ਜਾਂ ਲੜਕਿਆਂ ਦੇ ਘਰ ਹੁੰਦੇ ਸੀ, ਉਹਨਾਂ ਘਰ ਗਏ ਆ ਸਾਡੇ ਪ੍ਰਵੀਨ ਜੀ, ਅਤੇ ਉਹਨਾਂ ਦੇ ਡੋਰ ਟੂ ਡੋਰ ਜਾ ਕੇ ਵੀ ਅਸੀਂ ਗਰੁੱਪ 'ਚ ਕੁਛ ਬੰਦੇ ਇਸ ਤਰ੍ਹਾਂ ਲੱਭੇ ਜਿਨ੍ਹਾਂ ਨੂੰ ਗਰੁੱਪ 'ਚ ਪਾਇਆ, ਅਤੇ ਕੋਈ ਜਿਵੇਂ ਕਿਸੇ ਨੂੰ ਇੱਕ ਜਣਾ ਜਾਣਦਾ, ਫਿਰ ਕਿਸੇ ਨੂੰ ਦੋ ਜਣੇ ਜਾਣਦੇ, ਅਤੇ ਇੱਦਾਂ ਹੀ ਫਿਰ ਅਸੀਂ ਕਲੱਬ ਹੁੰਦੇ ਗਏ, ਇਕੱਠੇ ਹੁੰਦੇ ਗਏ। ਅਤੇ
ਕੁਛ ਸਰ।
ਦੋਸਤ ਤਾਂ ਚਲੋ ਤੁਸੀਂ ਇਕੱਠੇ ਹੋ ਗਏ, ਕੀ ਕੋਈ ਜਿਹੜੇ ਉਸ ਸਮੇਂ ਦੇ ਟੀਚਰ ਸੀ ਜਿਹੜੇ ਤੁਹਾਨੂੰ ਪੜ੍ਹਾਉਂਦੇ ਸੀਗੇ, ਕੀ ਉਹਨਾਂ ਨਾਲ ਕੰਟੈਕਟ ਹੋਇਆ, ਉਹ ਤੁਹਾਨੂੰ ਮਿਲੇ ਕੋਈ?
ਜੀ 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 ਸਰ, ਮਿਲੇ। ਸਾਡੇ ਟੀਚਰ ਪੰਜ ਸੀਗੇ, ਸਾਨੂੰ ਪੜ੍ਹਾਉਂਦੇ ਸੀਗੇ। ਉਹਦੇ ਇੱਕ ਡੈਥ ਹੀ ਹੋ ਚੁੱਕੀ, ਇੱਕ ਨਹੀਂ ਆ ਸਕੇ। ਤਿੰਨ ਟੀਚਰ ਅਸੀਂ ਸਾਡੇ ਕੋਲ, ਅਸੀਂ ਇਕੱਠੇ ਹੋਏ ਹਾਂ। ਤਿੰਨ ਟੀਚਰ ਅਸੀਂ ਮਿਲੇ, ਤਿੰਨ ਟੀਚਰਾਂ ਨੂੰ ਮਿਲ ਕੇ ਅਸੀਂ ਉਹਨਾਂ ਨੂੰ ਵਧੀਆ, ਮਤਲਬ ਅਸੀਂ ਸਕੂਲ ਗਏ ਉਹਨਾਂ ਕੋਲੇ, ਉਹਨੇ ਸਾਡਾ ਵਧੀਆ ਸਵਾਗਤ ਕੀਤਾ, ਅਸੀਂ ਉਹਨਾਂ ਦਾ ਸਵਾਗਤ ਕੀਤਾ ਵਧੀਆ। ਸਾਰੇ ਕਲਾਸਰੂਮ 'ਚ ਗਏ ਦੁਬਾਰਾ ਆਪਣੀ ਸਾਰੀ ਜਿੱਥੇ ਬਹਿੰਦੇ ਹੁੰਦੇ ਸੀ ਅਸੀਂ, ਪੂਰਾ ਸਕੂਲ ਅਸੀਂ ਦੇਖਿਆ ਅਤੇ ਸਰ ਨੂੰ ਮਿਲੇ, ਗੱਲਾਂ ਬਾਤਾਂ ਕੀਤੀਆਂ, ਅਤੇ ਗੱਲਾਂ ਬਾਤਾਂ ਕਰਨ ਨਾਲ ਅਸੀਂ ਮਤਲਬ ਫਿਰ ਅਸੀਂ ਦੁਬਾਰਾ ਸਕੂਲ 'ਚ ਵਿਦਾ ਲੈ ਕੇ ਸਰ ਤੋਂ ਆਪਣੇ ਤੋਂ ਅਸੀਂ ਪਾਰਟੀ ਕਰਨ ਚਲੇ ਗਏ, ਉੱਥੇ ਵਧੀਆ ਇੰਜੋਏ ਕੀਤਾ ਸੀ।
ਤੇ ਜਿਹੜੀ ਤੁਸੀਂ ਪਾਰਟੀ ਕੀਤੀ ਆ ਉਹ ਫਿਰ ਕਿੱਥੇ ਕੀਤੀ ਆ, ਤੇ ਉਹਦੇ ਵਿੱਚ ਕੀ ਸਾਰੇ ਬੰਦੇ ਆਏ ਸੀਗੇ ਕਿ ਉਹ 'ਚੋਂ ਕੁਛ ਰਹਿ ਗਏ ਸੀਗੇ?
ਸਰ, 27 ਜਣੇ ਆ, ਉਹ 24 ਜਣੇ ਆ ਗਏ। ਇੱਕ ਸਾਡਾ ਫਰੈਂਡ ਹੈ ਆਸਟ੍ਰੇਲੀਆ, ਪਰਮਜੀਤ ਸਿੰਘ ਪੰਨੂ, ਉਹ ਨਹੀਂ ਆ ਸਕਿਆ। ਅਤੇ ਇੱਕ ਸਾਡਾ ਦੋਸਤ ਹੈ ਅਸ਼ੋਕ ਕੁਮਾਰ, ਉਹ ਥੋੜ੍ਹਾ ਵਿਅਸਤ ਸੀ, ਆਪਣੇ ਕੰਮਾਂ 'ਚ ਵਿਅਸਤ ਸੀਗਾ, ਨਹੀਂ ਆ ਸਕਿਆ। ਅਤੇ ਇੱਕ ਸਾਡੀ ਕਲਾਸਮੇਟ ਹੈ ਕੀ ਨਾਮ ਸੀ ਉਹਦਾ, ਮਨਜਿੰਦਰ ਕੌਰ, ਉਹ ਬਿਮਾਰ ਸੀ, ਨਹੀਂ ਆ ਸਕੇ। 24 ਜਣੇ ਸੀ ਪ੍ਰੈਜ਼ੈਂਟ ਹੋਏ ਜੀ। ਸਭ ਆਪਣੇ ਆਪਣੇ ਘਰੋਂ ਮਤਲਬ ਟਾਈਮ ਕੱਢ ਕੇ, ਕੋਈ ਸਵੇਰੇ ਜਲਦੀ ਚੱਲਿਆ, ਕੋਈ ਰਾਤ ਨੂੰ ਕਿਸੇ ਨੇ ਪਹਿਲਾਂ ਆਇਆ ਜਿੱਥੋਂ ਆਉਣਾ ਸੀ, ਕੋਈ ਨੋਇਡੇ ਤੋਂ ਆਉਣਾ ਸੀ, ਕਿਸੇ ਨੇ ਫਿਰੋਜ਼ਪੁਰ ਤੋਂ ਆਉਣਾ ਸੀ, ਕਿਸੇ ਨੇ ਫਾਜ਼ਿਲਕਾ ਤੋਂ ਆਉਣਾ ਸੀ। ਸਾਰੇ ਇਕੱਠੇ ਹੋਏ ਜੀ ਅਤੇ ਵਧੀਆ ਇੰਜੋਏ ਕੀਤਾ ਸੀ।
ਸੋ ਸਕੂਲ ਦੀ ਜੇ ਲਾਈਫ ਦੀ ਗੱਲ ਕਰਾਂ ਤਾਂ ਮੈਂ ਭਾਜੀ, ਜਦੋਂ ਤੁਸੀਂ ਇਕੱਠੇ ਪੜ੍ਹਦੇ ਸੀਗੇ, ਉਹ ਜਿਹੜੇ ਮੂਵਮੈਂਟ ਸੀਗੇ ਉਹ ਕਿਸ ਤਰ੍ਹਾਂ ਦੇ ਸੀ? ਕਿ ਉਦੋਂ ਕਦੇ ਕੋਈ ਝਗੜੇ ਵੀ ਜਿਵੇਂ ਹੁੰਦੇ ਸੀਗੇ, ਸ਼ਰਾਰਤ ਵੀ ਕਰਦੇ ਸੀਗੇ ਬੱਚੇ, ਠੀਕ ਹੈ ਨਾ? ਉਸ ਸਮੇਂ ਦੇ ਕੋਈ ਮੂਵਮੈਂਟ ਸਾਂਝੇ ਕਰੋ ਸਾਡੇ ਨਾਲ।
ਉਸ ਟਾਈਮ ਦੀ ਮੂਵਮੈਂਟ ਇਹ ਸੀਗੀ, ਮੈਨੂੰ ਜਿਹੜਾ ਹਰਜਿੰਦਰ ਸੀਗਾ, ਇਹਨਾਂ ਕੋਈ ਲੜ ਨਹੀਂ ਸਕਦਾ। ਜੇ ਇਹਨੂੰ ਕੋਈ ਮਾਰਦਾ ਸੀ ਤੇ ਚੱਕ ਚੱਕ ਮਾਰਦਾ ਸੀ ਸਾਰਿਆਂ ਨੂੰ। ਇਹ ਸਾਰੇ ਪੂਰੀ ਕਲਾਸ ਤੋਂ ਡਰਦੇ ਸੀ।
ਅੱਛਾ, ਇਹ ਮਤਲਬ ਤਕੜੇ ਸੀਗੇ ਸਰੀਰ?
ਹਾਂ, ਇਹ ਤਕੜੇ ਸੀ ਪੂਰੇ ਸਕੂਲ ਦੇ ਵਿੱਚ।
ਤਕੜੇ ਸੀ ਜੀ, ਸ਼ਰਾਰਤੀ ਸੀ ਪੂਰੇ।
ਕੀ ਕਹਿਣਾ ਚਾਹੋਗੇ? ਕਹਿੰਦੇ ਵੀ ਤੁਸੀਂ ਸ਼ਰਾਰਤੀ ਸੀ, ਤਕੜੇ ਸੀਗੇ, ਚੱਕ ਚੱਕ ਮਾਰਦੇ ਸੀ।
ਹਾਂਜੀ ਹਾਂਜੀ ਹਾਂਜੀ, ਸ਼ਰਾਰਤਾਂ ਤਾਂ ਦੇਖੋ ਜੀ ਸਕੂਲ ਦੇ ਵਿੱਚ ਹੁੰਦੀਆਂ ਨੇ, ਖੇਡਦੇ ਹਾਂ, ਹੱਸਦੇ ਖੇਡਦੇ ਹਾਂ। ਹਾਂਜੀ, ਬਚਪਨ ਹੀ ਇਹੋ ਜਿਹਾ ਹੁੰਦਾ ਵੀ ਸ਼ਰਾਰਤਾਂ ਦੀ ਝਾਲਾ ਹੁੰਦਾ ਹੈਗਾ। ਇਹਦੇ ਵਿੱਚ ਵੀ ਸ਼ਰਾਰਤਾਂ ਸੀਗਾ, ਬੱਚੇ ਜਦੋਂ ਸ਼ਰਾਰਤ ਕਰਦੇ ਸੀ ਇੱਕ ਦੂਜੇ ਨਾਲ, ਅਸੀਂ ਆਪਸ ਵਿੱਚ ਲੜਦੇ ਹੁੜਦੇ ਸੀਗੇ, ਫਿਰ ਜੋਸ਼ ਆ ਜਾਂਦਾ ਸੀਗਾ, ਚੱਕ ਚੱਕ ਕੇ ਮਾਰਨੇ ਹੀ ਪੈਂਦੇ ਸੀਗੇ ਫਿਰ।
ਪਰ ਇੱਕ ਅੱਛਾ, ਪੜ੍ਹਾਈ ਦੇ ਵਿੱਚ ਜੇ ਦੇਖਿਆ ਜਾਵੇ, ਪੜ੍ਹਾਈ ਦੇ ਵਿੱਚ ਹੁਸ਼ਿਆਰ ਕਿਹੜਾ ਸੀਗਾ ਤੇ ਨਲਾਇਕ ਕਿਹੜਾ ਸੀਗਾ?
ਹੁਣ ਕਿੰਨੇ ਕੁ ਸ਼ਰਾਰਤੀ।
ਕਿਉਂਕਿ ਕੁਛ ਨਾ ਬੈਕ ਬੈਂਚਰ ਹੁੰਦੇ ਨੇ ਜਿਹੜੇ ਪਿੱਛੇ ਹੀ ਬੈਠਦੇ ਨੇ, ਉਹਨਾਂ ਨੇ ਮੂਹਰੇ ਕਦੇ ਬਹਿਣਾ ਹੀ ਨਹੀਂ ਹੁੰਦਾ।
ਸਰ, ਸਾਡੇ 'ਚ ਨਾ ਜ਼ਿਆਦਾਤਰ ਜਿਹੜੀ ਕੁੜੀਆਂ ਸੀ ਸਾਡੇ ਸਕੂਲ ਦੀ, ਮਤਲਬ ਸਾਡੀ ਕਲਾਸ ਦੀਆਂ, ਉਹੀ ਜ਼ਿਆਦਾ ਹੁਸ਼ਿਆਰ ਸੀ, ਮੁੰਡੇ ਐਵਰੇਜ ਸੀਗੇ।
ਹਾਂ, ਉਹ ਤਾਂ ਪਤਾ ਹੀ ਆ ਜੀ, ਉਹ ਤਾਂ ਐਵਰੇਜ ਹੀ ਹੁੰਦੇ ਨੇ ਮੁੰਡੇ ਤਾਂ।
ਹਾਂ, ਕੁੜੀਆਂ ਸਾਰੀਆਂ ਹੁਸ਼ਿਆਰ ਸੀ ਜੀ, ਨੋ ਡਾਊਟ। ਵਧੀਆ ਵੀ ਸੀ ਕੁੜੀਆਂ, ਵਧੀਆ ਸੁਭਾਅ ਦੀਆਂ ਸੀ, ਮਤਲਬ ਕੋਈ ਇੱਦਾਂ ਦੀ ਨਹੀਂ ਸੀ ਕੋਈ ਕਿਸੇ ਕਰੈਕਟਰਲੈਸ, ਕੋਈ ਇੱਦਾਂ ਦਾ। ਬਹੁਤ ਵਧੀਆ ਕਲਾਸ ਸੀ ਜੀ। ਅਸੀਂ ਕਹਿੰਦੇ ਹਾਂ ਅਸੀਂ ਕਿਸਮਤ ਵਾਲੇ ਹਾਂ, ਉਹਨਾਂ ਨਾਲ ਪੜ੍ਹੇ ਹਾਂ ਅਸੀਂ। ਅਤੇ ਅੱਜ ਵੀ
ਨਹੀਂ, ਐਕਚੁਅਲ ਦੇ ਵਿੱਚ ਪਤਾ ਕਿ ਅੱਜ ਹੁਣ ਆਪਾਂ ਗੱਲ ਇਹ 2024 'ਚ ਕਰਦੇ ਹਾਂ, ਇਸ ਕਰਕੇ ਤੁਹਾਨੂੰ ਇਹ ਗੱਲ ਕਹਿਣੀ ਪੈ ਰਹੀ ਆ, ਕਿਉਂਕਿ ਜੇ 1991 ਦੀ ਗੱਲ ਕਰਾਂ ਨਾ, ਉਦੋਂ ਬੱਚਿਆਂ ਦਾ ਆਪਸ ਵਿੱਚ ਪਿਆਰ ਹੀ ਬੜਾ ਸੀਗਾ ਤੇ ਨਾ ਕਿਸੇ ਨੂੰ ਕੋਈ ਇਹ ਹੁੰਦਾ ਸੀਗਾ ਵੀ ਕੋਈ ਗਲਤ ਨਿਗਾਹ ਨਾਲ ਆ ਜਾਂ ਕੋਈ ਸਿਸਟਮ ਇਦਾਂ ਦਾ ਹੈ ਹੀ ਨਹੀਂ ਸੀਗਾ, ਕਿਉਂਕਿ ਇਸ ਕਰਕੇ ਹੀ ਤੁਸੀਂ ਅੱਜ ਇਕੱਠੇ ਹੋ ਸਕੇ ਹੋ, ਨਹੀਂ ਤਾਂ ਆਲਰੇਡੀ ਜੇ ਅੱਜ ਦੇ ਜ਼ਮਾਨੇ ਦਾ ਦੇਖਿਆ ਜਾਵੇ ਤਾਂ ਇਹ ਬੱਚੇ ਕਦੇ ਇਕੱਠੇ ਨਹੀਂ ਹੋ ਸਕਦੇ ਹੈਗੇ।
ਨਹੀਂ ਪਤਾ ਹੀ ਨਹੀਂ।
ਤੁਸੀਂ ਪਹਿਲਾਂ ਨੂੰ ਪੁੱਛਿਆ ਸੀਗਾ ਵੀ ਤੁਸੀਂ ਕਿੱਦਾਂ ਇਕੱਠੇ ਕੀਤੇ। ਉਹ ਇਕੱਠੇ ਕਰਨ ਦੀ ਇੱਕ ਵਜ੍ਹਾ ਇਹ ਵੀ ਸੀ ਵੀ ਸਾਡਾ ਸ਼ਰੀਫ, ਅਸੀਂ ਸਾਰੇ ਸ਼ਰੀਫ ਸੀਗੇ ਵਧੀਆ, ਮਤਲਬ ਘਰੋਂ ਸਾਡੇ ਫੈਮਿਲੀ ਸੰਸਕਾਰ ਇੰਨੇ ਕੁ ਵਧੀਆ ਸੀ ਵੀ ਅਸੀਂ ਕਿਸੇ ਨਾਲ ਕਦੇ ਮਾੜਾ ਨਹੀਂ ਕੀਤਾ। ਮਾੜਾ ਇਸ ਕਰਕੇ ਅਸੀਂ ਕਿਤੇ ਘਰੇ ਗਏ, ਕਿਸੇ ਜਿਹੜੀ ਸਾਡੀ ਗਰਲ ਕਲਾਸਮੇਟ ਸੀ ਉਹਦੇ ਘਰੇ ਗਏ ਸੀ, ਮੰਮੀ ਨੂੰ ਜਾ ਕੇ ਮਿਲੇ, ਦੱਸਿਆ ਮੈਂ ਪ੍ਰਵੀਨ ਆ, ਜਾਂ ਮੈਂ ਇਹਨੇ ਦੱਸਿਆ ਮੈਂ ਗੋਰਾ ਹਾਂ, ਇਹਨੇ ਦੱਸਿਆ ਮੈਂ ਰਜਿੰਦਰ ਹਾਂ। ਉਹਨੇ ਸਾਨੂੰ ਪਛਾਣਿਆ ਵੀ ਉਹ ਮੁੰਡੇ ਉਹੀ ਨੇ। ਫਿਰ ਉਹਨਾਂ ਨੇ ਸਾਨੂੰ ਕਨੈਕਟ ਤੇ ਉਹਨਾਂ ਦੇ ਸਾਡੀ ਗੱਲ ਕਰਾਈ, ਅਸੀਂ ਉਹਨਾਂ ਨੂੰ ਐਡ ਕੀਤਾ ਗਰੁੱਪ ਦੇ ਵਿੱਚ, ਤਾਂ ਹੀ ਅਸੀਂ ਇੰਨਾ ਵੱਡਾ ਗਰੁੱਪ ਬਣਾ ਸਕੇ। ਨਹੀਂ ਬਣਨਾ ਬਹੁਤ ਮੁਸ਼ਕਿਲ ਸੀ।
ਤੇ ਭਾਈ ਜੇ ਗੱਲ ਕੀਤੀ ਜਾਵੇ ਹੁਣ ਤੁਹਾਡੇ ਜਿਹੜੇ ਪਰਿਵਾਰ ਨੇ, ਹੁਣ ਜਿਵੇਂ ਬੱਚੇ ਹੋ ਤੁਸੀਂ ਸਾਰੇ ਫੈਮਲੀਆਂ ਵਾਲੇ ਹੋ, ਠੀਕ ਆ ਨਾ? ਘਰ ਦੇ ਵਿੱਚ ਜਦੋਂ ਤੁਸੀਂ ਇਹ ਗੱਲਬਾਤ ਕੀਤੀ ਕਿ ਅਸੀਂ ਸਾਰੇ ਫਰੈਂਡ ਇਕੱਠੇ ਆਉਂਦੇ ਹਾਂ, ਫਿਰ ਉਹਨਾਂ ਦੀ ਜਿਹੜੀ ਮੂਵਮੈਂਟ ਸੀ ਕਿੱਦਾਂ ਦੀ ਸੀ, ਉਹਨਾਂ ਨੇ ਕਿੱਦਾਂ ਦੀ ਜਿਹੜੀ ਪ੍ਰਤੀਕਿਰਿਆ ਦਿੱਤੀ ਤੁਹਾਡੇ ਬੱਚਿਆਂ ਨੇ ਜਾਂ ਤੁਹਾਡੀ ਵਾਈਫ ਨੇ ਜਾਂ ਹੋਰ ਪਰਿਵਾਰ ਨੇ?
ਜਿੱਦਣ ਅਸੀਂ ਫੰਕਸ਼ਨ ਕੀਤਾ ਸੀਗਾ ਜੀ, ਅਸੀਂ ਪੂਰਾ ਇੰਜੋਏ ਕੀਤਾ। ਜਦੋਂ ਆ ਕੇ ਘਰ ਦੱਸਿਆ ਤਾਂ ਸਮਝ ਲਓ 12-1 ਵਜੇ ਤੱਕ ਇਹੀ ਕੁਛ ਚੱਲਦਾ ਰਿਹਾ, ਖੁਸ਼ੀ ਮਨਾਉਂਦੇ ਰਹੇ, ਉਹ ਸਾਰੇ ਗੌਰ ਨਾਲ ਸੁਣਦੇ ਰਹੇ ਅਤੇ ਖੁਸ਼ ਹੋਏ, ਮਤਲਬ ਫੈਮਿਲੀ ਸਾਡੀ ਪੂਰੀ। ਜਦੋਂ ਸਾਡੀਆਂ ਪੁਰਾਣੀਆਂ ਗੱਲਾਂ ਵੀ ਸੁਣ ਕੇ ਅਤੇ ਹੁਣ ਅਸੀਂ ਅੱਜ ਕਿੱਦਾਂ ਇਕੱਠੇ ਹੋਏ, ਸਾਡੇ ਫੰਕਸ਼ਨ ਦੀਆਂ ਫੋਟੋਜ਼ ਵੀ ਹੈਗੀਆਂ ਨੇ, ਵੀਡੀਓਜ਼ ਵੀ ਹੈਗੀਆਂ ਨੇ, ਉਹਦੇ 'ਚ ਗੇਮਾਂ ਗੇਮਾਂ ਖੇਡਦੇ ਹਾਂ ਅਸੀਂ, ਇੰਜੋਏ ਕਰਦੇ ਹਾਂ, ਉਹ ਸਾਰੀਆਂ ਦੇਖਦੇ ਰਹੇ ਅਤੇ ਪੂਰੇ ਖੁਸ਼ ਹੋ ਜਾਂਦਾ।
ਜੇ ਉਸ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਤੁਸੀਂ ਪੜ੍ਹਦੇ ਸੀ ਇਕੱਠੇ ਤਾਂ ਇੱਕ ਦੂਜੇ ਨੂੰ ਸ਼ਰਾਰਤਾਂ ਕਰਦੇ ਵੇਲੇ ਪੁੱਠੇ ਸਿੱਧੇ ਨਾਮ ਵੀ ਬੰਦਾ ਲੈਂਦਾ ਸੀਗਾ, ਤੇ ਇੱਕ ਤਾਂ ਪੁੱਠੇ ਸਿੱਧੇ ਨਾਮ ਲੈਣੇ, ਬੁਲਾਉਣਾ, ਕਿਸੇ ਨੇ ਗੁੱਸਾ ਵੀ ਨਹੀਂ ਕਰਨਾ, ਕਿਉਂਕਿ ਅੱਜ ਕੱਲ੍ਹ ਤਾਂ ਦੇਖਿਆ ਤਾਂ ਗੁੱਸਾ ਮਿੰਟ 'ਚ ਕਰ ਜਾਂਦੇ ਨੇ। ਤੇ ਜੇ ਬੱਚਿਆਂ ਦੀ ਗੱਲ ਕਰੋ ਤਾਂ ਮਾਰ ਵੀ ਬੜੀ ਪੈਂਦੀ ਸੀ, ਟੀਚਰ ਕੁੱਟਦੇ ਸੀ ਤਾਂ ਕੋਈ ਕਿਸੇ ਨੂੰ ਲਾਂਭਾ ਦੇਣ ਵੀ ਨਹੀਂ ਜਾਂਦਾ ਸੀਗਾ। ਜਿਵੇਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਜੇ ਬੱਚੇ ਨੂੰ ਘੂਰ ਵੀ ਦੇਣ ਤਾਂ ਪੁਲਿਸ ਤੱਕ ਗੱਲ ਪਹੁੰਚ ਜਾਂਦੀ ਆ, ਸਕੂਲ ਦੇ ਵਿੱਚ ਪੁਲਿਸ ਨਹੀਂ, ਇਸ ਕਰਕੇ ਟੀਚਰ ਵੀ ਨਹੀਂ ਡਾਂਟਦੇ। ਉਸ ਸਮੇਂ ਜਿਹੜਾ ਸਮਾਂ ਸੀਗਾ, ਉਦੋਂ ਜਦੋਂ ਬੱਚੇ ਨੂੰ ਆਪਾਂ ਮਾਰਦੇ ਸੀ, ਕੁੱਟਦੇ ਸੀ, ਉਹ ਮੂਵਮੈਂਟ ਕਿੱਦਾਂ ਦੇ ਸੀਗੇ? ਕਿਉਂਕਿ ਉਹ ਜ਼ਮਾਨੇ ਵਧੀਆ ਨਹੀਂ ਸੀ ਕਿਤੇ।
ਉਹ ਜ਼ਮਾਨਾ ਵਧੀਆ ਸੀਗਾ ਜੀ। ਬੱਚਿਆਂ ਜਦੋਂ ਵੀ ਕੋਈ ਸ਼ਰਾਰਤ ਕਰਦਾ ਸੀ ਜਾਂ ਪੜ੍ਹ ਕੇ ਨਹੀਂ ਸੀ ਆਉਂਦਾ, ਟੀਚਰ ਘੂਰਦੇ ਸੀ, ਕੁੱਟਦੇ ਵੀ ਸੀ।
ਹੂੰ
ਅਤੇ ਅੱਜ ਤੱਕ ਸਾਡੇ ਮਾਂ ਪਿਓ ਨੇ ਸਕੂਲ ਜਾ ਕੇ ਕਦੇ ਉਲਾਂਭਾ ਨਹੀਂ ਦਿੱਤਾ ਵੀ ਕਿਉਂ ਤੁਸੀਂ ਘੂਰਦੇ ਹੋ, ਕਿਉਂ ਕੁੱਟਦੇ ਹੋ।
ਹੂੰ ਕਿਉਂਕਿ ਪਰਿਵਾਰ ਦੇਖਿਆ ਜਾਵੇ ਤਾਂ ਪਰਿਵਾਰਾਂ ਨੇ ਕਦੇ ਜਾ ਕੇ ਟੀਚਰਸ ਨੂੰ ਇਹ ਨਹੀਂ ਕਿਹਾ ਵੀ ਸਾਡੇ ਬੱਚੇ ਨੂੰ ਤੁਸੀਂ ਮਾਰਦੇ ਹੋ।
ਹਾਂਜੀ।
ਜੇ ਮਾਰਦੇ ਸੀ ਤਾਂ ਤਕਰੀਬਨ ਬੱਚੇ ਵੀ ਘਰੇ ਨਹੀਂ ਦੱਸਦੇ ਸੀ, ਗੱਲ ਖਤਮ ਕਰ ਦਿੰਦੇ ਸੀ ਉੱਥੇ ਹੀ, ਹਨਾ?
ਬਿਲਕੁਲ।
ਤਰੱਕੀ ਵੀ ਤਾਂ ਹੀ ਕੀਤੀ ਹੈ ਜੀ ਅਸੀਂ।
ਕੋਈ ਨਹੀਂ ਸਰ।
ਹਾਂ, ਕਾਮਯਾਬ ਵੀ ਹੋਏ ਨੇ।
ਆਪਣੀ ਜ਼ਿੰਦਗੀ 'ਚ ਕਾਮਯਾਬ ਵੀ ਤਾਂ ਹੀ ਹੋਏ ਹਾਂ, ਤਾਂ ਹੀ ਕਾਮਯਾਬ ਹੋਏ ਹਾਂ ਜੇ ਅਸੀਂ ਉਹਨਾਂ ਦੀ ਕੁੱਟ ਖਾਧੀ ਆ, ਪੜ੍ਹੇ, ਵਧੀਆ ਪੜ੍ਹੇ। ਹੁਣ ਆਪਣੇ ਕੰਮਾਂ ਕਾਰਾਂ 'ਚ ਸਾਰੇ, ਸਾਡੀ ਸਾਰੀ ਕਲਾਸ ਵਧੀਆ ਕਾਮਯਾਬ ਆ।
ਹੂੰ ਹੂੰ ਭਾਈ, ਜੇ ਅੱਜ ਕੱਲ੍ਹ ਦੇ ਮਾਹੌਲ ਦੀ ਗੱਲ ਕਰਾਂ ਤਾਂ ਬੱਚੇ ਨੂੰ ਜੇ ਡਾਂਟ ਵੀ ਦਿੰਦੇ ਆ, ਪੁਲਿਸ ਤੱਕ ਪਹੁੰਚ ਜਾਂਦੀ ਆ। ਕੀ ਲੱਗਦਾ ਕਿ ਇਹ ਸਹੀ ਆ, ਜਾਂ ਟੀਚਰਸ ਵੀ ਅੱਜ ਕੱਲ੍ਹ ਓਨਾ ਨਹੀਂ ਮਾਰਦੇ ਕਿ ਪੁਲਿਸ ਤੱਕ ਗੱਲ ਚੱਲ ਜਾਵੇ? ਤੇ ਮਾਂ ਪਿਓ ਨੂੰ ਵੀ ਇਸ ਚੀਜ਼ ਬਰਦਾਸ਼ਤ ਕਰਨੀ ਚਾਹੀਦੀ ਹੈ ਵੀ ਜੇ ਟੀਚਰ ਮਾਰਦਾ ਤਾਂ ਆਪ ਬੱਚੇ ਦੀ ਭਲਾਈ ਲਈ ਮਾਰਦਾ।
ਹਾਂਜੀ ਹਾਂਜੀ, ਇਹ ਬਿਲਕੁਲ ਸਹੀ ਹੈ ਜੀ। ਬੱਚੇ ਮਾਂ ਬਾਪ ਨੂੰ ਇਸ ਚੀਜ਼ ਬਾਰੇ ਸੋਚਣਾ ਚਾਹੀਦਾ ਹੈਗਾ। ਜੇ ਹੁਣ ਆਪਣੇ ਟੀਚਰ ਨਹੀਂ ਘੂਰਨਗੇ, ਹੋਰ ਕਿਹਨਾਂ ਨੇ ਘੂਰਨਾ ਹੈਗਾ ਜੀ? ਉੱਥੇ ਸਿੱਖਿਆ ਸਟਾਰਟ ਹੁੰਦੀ ਹੈ ਬੱਚੇ ਦੀ ਜੀ।
ਬਿਲਕੁਲ
ਬਿਲਕੁਲ ਬੇਸ ਉੱਥੋਂ ਬਣਨਾ ਸ਼ੁਰੂ ਹੋ ਜਾਂਦਾ ਜੀ ਬੱਚੇ ਦਾ। ਜਦੋਂ ਆਪਾਂ ਟੀਚਰਾਂ ਨੂੰ ਹੀ ਆਪਾਂ ਮਤਲਬ ਕਿ ਰੋਕਾਂਗੇ ਤਾਂ ਘਰੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿੰਨਾ ਦਬਕਾ ਝੱਲਦੇ ਨੇ ਬੱਚੇ, ਨਹੀਂ ਝੱਲਦੇ ਹੈਗੇ ਇਸ ਚੀਜ਼ ਨੂੰ। ਇਹ ਚੀਜ਼ ਹੈ ਜੀ। ਇਸ ਕਰਕੇ ਫਿਰ ਥੋੜ੍ਹਾ ਜਿਹਾ ਕਰਨਾ ਤਾਂ ਪੈਂਦਾ ਜੀ, ਬੱਚਿਆਂ ਨੂੰ ਘੂਰਨਾ ਤਾਂ ਪੈਂਦਾ ਹੀ ਹੈ।
ਬਿਲਕੁਲ ਬਿਲਕੁਲ। ਜੇ ਹੋਰ ਮੂਵਮੈਂਟ ਦੀ ਗੱਲ ਕਰਾਂ, ਕੋਈ ਹੋਰ ਗੱਲ ਸਾਂਝੀ ਕਰਨਾ ਚਾਹੁੰਦੇ ਹੋ ਉੱਦਾਂ ਦਾ ਕੋਈ ਮੂਵਮੈਂਟ ਉਸ ਸਮੇਂ 1991 ਦੇ ਵਿੱਚ? ਵੈਸੇ ਤਾਂ ਤੁਸੀਂ ਜੇ ਦੇਖਿਆ ਜਾਵੇ ਤਾਂ ਕਿੰਨਾ ਸਮਾਂ ਤੁਸੀਂ ਇਕੱਠੇ ਪੜ੍ਹੇ ਹੋ, ਜੇ ਗੱਲ ਕਰਾਂ ਤਾਂ ਮੈਂ?
ਅਸੀਂ ਸਰ ਪੰਜਵੀਂ ਕਲਾਸ ਤੋਂ ਇਕੱਠੇ ਪੜ੍ਹ ਰਹੇ ਹਾਂ ਸਾਰੇ ਅਤੇ 10ਵੀਂ ਕਲਾਸ ਤੱਕ ਇਕੱਠੇ ਪੜ੍ਹੇ ਹਾਂ ਅਸੀਂ।
ਓਕੇ। ਅੱਛਾ।
5 ਸਾਲ ਬਹੁਤ ਵੱਡਾ ਪੀਰੀਅਡ ਹੁੰਦਾ, ਮਤਲਬ ਜਿਹੜੀ ਸਾਡੀ ਮਤਲਬ ਨੀਂਹ ਰੱਖਣ ਤੋਂ ਬਾਅਦ ਵੱਡੇ ਹੋਣਾ, ਉਹ ਇਕੱਠੇ ਹੋਏ ਵੱਡੇ ਹੋਏ ਹਾਂ ਅਸੀਂ।
ਇਕੱਠੇ ਹੋਏ।
ਹਾਂਜੀ, ਇਹ ਦੇਖੋ ਵੀ 33 ਸਾਲ ਬਾਅਦ ਅਸੀਂ ਮਿਲੇ ਨਹੀਂ ਕਦੇ ਜੀ ਇੱਕ ਦੂਜੇ ਨੂੰ, ਕੀ ਪੰਜ ਸੱਤ ਫਰੈਂਡ ਮਿਲਦੇ ਰਹਿੰਦੇ ਆਪਸ 'ਚ, ਜ਼ਿਆਦਾ ਨਹੀਂ। ਅਤੇ 33 ਸਾਲ ਬਾਅਦ ਇੰਨੀ ਕੁ ਚਾਹ ਹੋਈ ਮਨ ਦੇ ਵਿੱਚ ਮਿਲਣਾ, ਮਤਲਬ ਪਰਮਾਤਮਾ ਨੇ ਸਾਡਾ ਸਾਥ ਦਿੱਤਾ, ਸਾਰੇ ਇਕੱਠੇ ਹੋਏ ਅਸੀਂ ਅਤੇ ਗਰੁੱਪ ਬਣਿਆ, ਸਾਰੇ ਇੰਜੋਏ ਕੀਤਾ ਜੀ।
ਵੈਸੇ ਵੀ ਦੇਖਿਆ ਜਾਵੇ ਤਾਂ ਇਹ ਇੱਕ ਮਿਸਾਲ ਬਣ ਚੁੱਕੀ ਆ ਕਿ ਇੱਕ ਕਲਾਸ ਦੇ ਜਿਹੜੇ 5 ਸਾਲ ਇਕੱਠੇ ਬੱਚੇ ਪੜ੍ਹੇ ਹੋਣ, ਅੱਜ ਉਹ ਇਕੱਠੇ ਹੋਏ ਹੋਣ ਇੱਕ ਪਾਰਟੀ ਦੇ ਵਿੱਚ। ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਕਿਤੇ ਕੋਈ ਇੱਦਾਂ ਹੋਇਆ ਹੋਵੇ ਕਿ ਪੂਰੀ ਦੀ ਪੂਰੀ ਕਲਾਸ ਇਕੱਠੀ ਹੋਵੇ। 27 ਬੱਚੇ ਥੋੜ੍ਹੇ ਨਹੀਂ ਹੁੰਦੇ। ਤੇ ਕੋਈ ਉਹ ਗੱਲਬਾਤ ਜਿਹੜੀ ਤੁਸੀਂ ਕਰਨਾ ਚਾਹੁੰਦੇ ਹੋਵੋਗੇ ਦਰਸ਼ਕਾਂ ਨਾਲ ਸਾਂਝੀ, ਜਿਹੜੇ ਤੁਹਾਡੇ ਦੋਸਤ ਇੱਥੇ ਨਹੀਂ ਪਹੁੰਚ ਸਕੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਕਹਾਂਗੇ ਜੀ, ਨੈਕਸਟ ਜਿਹੜੀ ਆਪਣੀ ਮੀਟਿੰਗ ਹੋਊਗੀ ਚ ਲਾਜ਼ਮੀ ਪਹੁੰਚੋ, ਕਿਉਂਕਿ ਜੋ ਇੰਜੋਏ ਅਸੀਂ ਕਰ ਲਿਆ, ਜ਼ਿੰਦਗੀ ਜੀ ਲਈ, ਉਹ ਤੁਸੀਂ ਰਹਿ ਗਏ। ਨੈਕਸਟ ਟਾਈਮ ਲਾਜ਼ਮੀ ਆਓ, ਉਹ ਜ਼ਿੰਦਗੀ ਜੀਓ, ਇੰਨਾ ਕੁ ਆਨੰਦ ਆਉਂਦਾ, ਦੋਸਤ ਮਿਲ ਗਏ, ਸਾਡੀਆਂ ਜਿਹੜੀਆਂ ਟੈਨਸ਼ਨਾਂ ਖਤਮ ਹੋ ਗਈਆਂ, ਕੋਈ ਗੁੱਸੇ ਗਿਲੇ ਖਤਮ ਹੋ ਗਏ, ਪੁਰਾਣੇ ਦੋਸਤ ਮਿਲ ਗਏ। ਅਸੀਂ ਮਤਲਬ ਸਾਡੀ ਉਮਰ 49 50 ਸਾਲ ਦੀ ਹੋ ਗਈ, ਦੁਬਾਰਾ ਬੱਚੇ ਬਣ ਗਏ ਅਸੀਂ।
ਸਾਨੂੰ ਲੱਗਦਾ ਸੀ ਤੇ ਅਸੀਂ 50 ਸਾਲ ਦੇ ਹੋ ਗਏ, ਅਸੀਂ ਅੱਜ 15 ਸਾਲ ਦੀ ਫੀਲ ਕਰ ਰਹੇ ਹਾਂ ਆਪਣੇ ਆਪ ਨੂੰ। ਤੇ ਇੰਨਾ ਵੱਡਾ ਬੈਨੀਫਿਟ ਹੈ ਇਕੱਠੇ ਹੋਣ ਦਾ। ਪਲੀਜ਼ ਜੇ ਨਹੀਂ ਆਏ, ਉਹਨਾਂ ਨੂੰ ਇਹੀ ਗੁਜ਼ਾਰਿਸ਼ ਹੈ ਵੀ ਲਾਜ਼ਮੀ ਅਗਲੀ ਵਾਰ ਲਾਜ਼ਮੀ ਆਓ।
ਪਰ ਐ ਨਾ ਤੁਸੀਂ
ਤੇ ਹੋਰ ਵੀ ਕੋਈ ਮਤਲਬ ਅਗਲੀ ਨੈਕਸਟ ਪੀੜ੍ਹੀ ਆ ਜਾਂ ਸਾਡੇ ਤੋਂ ਅੱਗੇ ਜਾਂ ਪਿੱਛੇ ਆ, ਉਹਨੂੰ ਅਸੀਂ ਇਹੀ ਕਹਾਂਗੇ ਲਾਜ਼ਮੀ ਇਕੱਠੇ ਹੋ, ਜ਼ਿੰਦਗੀ ਦੁਬਾਰਾ ਨਹੀਂ ਮਿਲਣੀ।
ਮਤਲਬ ਕਿ ਪਿਆਰ ਹਮੇਸ਼ਾ ਬਣਿਆ ਰਹਿਣਾ ਚਾਹੀਦਾ, ਕਹਿਣ ਦਾ ਮਤਲਬ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾਵੇ ਤਾਂ ਜਿਹੜੇ ਰਿਸ਼ਤੇ ਨੇ ਉਹ ਇੱਕ ਤਰ੍ਹਾਂ ਦੇ ਬਹੁਤ ਫਿੱਕੇ ਹੋ ਚੁੱਕੇ ਨੇ, ਬਹੁਤ ਟੁੱਟ ਚੁੱਕੇ ਨੇ, ਕੋਈ ਕਿਸੇ ਨਾਲ ਲਿੰਕ ਜ਼ਿਆਦਾ ਨਹੀਂ ਰੱਖਦਾ। ਕੀ ਲੱਗਦਾ ਨਹੀਂ ਕਿ ਇਸ ਤਰ੍ਹਾਂ ਜਿਹੜਾ ਪਿਆਰ ਆ ਉਹ ਵੀ ਬਣਿਆ ਰਹਿੰਦਾ? ਤੇ ਤੁਹਾਡਾ ਜਿਹੜਾ ਹੁਣ ਨੈਕਸਟ ਜਿਹੜਾ ਪਲਾਨ ਆ ਕੀ ਆ, ਉਹਦੇ ਵਿੱਚ ਜਿਹੜੇ ਤੁਹਾਡੇ ਬੱਚੇ ਨੇ ਕੀ ਉਹ ਇਸ ਵਿੱਚ ਸ਼ਾਮਲ ਹੋਣਗੇ, ਤੁਹਾਡੇ ਪਰਿਵਾਰ ਸ਼ਾਮਲ ਹੋਣਗੇ, ਤਾਂ ਜੋ ਕਿ ਤੁਸੀਂ ਇਕੱਠੇ ਜਿਹੜਾ ਇੰਜੋਏ ਕਰ ਸਕੋ?
ਜੀ, ਪਹਿਲਾਂ ਅਸੀਂ ਜਿਹੜੀ ਪਹਿਲਾਂ ਸਾਡੀ ਮੀਟਿੰਗ ਹੋਈ ਹੈ, ਫਸਟ ਮੀਟਿੰਗ ਸਾਡੀ, ਉਹ 'ਚ ਅਸੀਂ ਇਕੱਲੇ ਕਲਾਸਮੇਟ ਇਕੱਠੇ ਹੋਏ ਸੀਗੇ। ਨੈਕਸਟ ਸਾਡੀ ਪਲੈਨਿੰਗ ਇਹੀ ਹੈ ਵੀ ਸਾਰੀਆਂ ਫੈਮਲੀਆਂ ਵਿਦ ਫੈਮਿਲੀ ਸਾਰੇ ਆਉਣ, ਉਹਦੇ ਨਾਲ ਕਿ ਬੱਚਿਆਂ ਨੂੰ ਪਤਾ ਲੱਗੇ ਵੀ ਇਹ ਕੌਣ ਹੈ, ਇਹ ਕੌਣ ਲੱਗਦਾ ਮੇਰੇ ਦੇ ਬੱਚੇ ਕੀ ਕਰ ਰਹੇ ਨੇ, ਕਿੰਨੇ ਕਾਮਯਾਬ ਹੋਏ ਨੇ, ਕੀ ਕਰ ਰਹੇ ਨੇ, ਕਿੱਥੇ ਨੇ, ਸਭ ਨੂੰ ਪੂਰਾ ਇਹਦਾ ਜਾਣਕਾਰੀ ਮਿਲੇ। ਅਸੀਂ ਕਹਿੰਦੇ ਸਾਰੇ ਪੂਰੇ ਅਸੀਂ ਇਕੱਠੇ ਹੋਈਏ ਨੈਕਸਟ।
ਮਤਲਬ ਇੱਕ ਮਿਸਾਲ ਸੈੱਟ ਕਰਨਾ ਚਾਹੁੰਦੇ ਹੋ?
ਜੀ।
ਬਿਲਕੁਲ ਜੀ, ਬਿਲਕੁਲ।
ਬਿਲਕੁਲ। ਸੋ ਇਹ ਉਹ ਦੋਸਤ ਨੇ ਜਿਹੜੇ 1991 ਦੇ ਵਿੱਚ ਲੁਧਿਆਣੇ ਦੇ GHG school ਦੇ ਵਿੱਚ ਇਕੱਠੇ ਪੜ੍ਹਦੇ ਸੀਗੇ। ਸੋ ਇਕੱਠੇ ਪੜ੍ਹਦੇ ਇਹ ਜਿਹੜੇ ਦੋਸਤ ਤੁਸੀਂ ਮੇਰੇ ਪਿੱਛੇ ਖੜੇ ਦੇਖ ਸਕਦੇ ਹੋ, ਇਹ 6 ਉਹ ਦੋਸਤ ਨੇ ਜਿਹੜੇ ਲੁਧਿਆਣੇ ਦੇ ਰਹਿਣ ਵਾਲੇ ਆ, ਇਸ ਕਰਕੇ ਇਕੱਠੇ ਨੇ। ਪਰ ਜਦੋਂ ਇਹਨਾਂ ਨੇ ਇਹ ਪਾਰਟੀ ਕੀਤੀ ਸੀ ਤਾਂ ਉਹਦੇ ਵਿੱਚ 27 ਮੈਂਬਰ ਜਿਹੜੇ ਦੋਸਤ ਸੀਗੇ, ਜਿਨ੍ਹਾਂ ਵਿੱਚ ਕੁਝ ਲੜਕੀਆਂ ਵੀ ਸੀਗੀਆਂ, ਉਹ ਵੀ ਪਹੁੰਚੇ। ਦੱਸਿਆ ਕਿ ਕਿਸ ਤਰ੍ਹਾਂ ਇਹਨਾਂ ਨੇ ਉਹ ਜਿਹੜੇ ਪਰਿਵਾਰ ਇਕੱਠੇ ਕੀਤੇ, ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਮਿਲੇ, ਉਹਨਾਂ ਨੂੰ ਕਨਵਿੰਸ ਕੀਤਾ ਕਿ ਅਸੀਂ 1991 ਦੇ ਲੈ ਕੇ ਜਿਹੜੇ ਪੜ੍ਹਨ ਵਾਲੇ ਇਕੱਠੇ ਸਟੂਡੈਂਟ ਆ। ਸੋ ਉਸ ਸਮੇਂ ਪਿਆਰ ਵੀ ਬਹੁਤ ਹੁੰਦੇ ਸੀ। ਸੋ ਇਹਨਾਂ ਨੇ ਇੱਕ ਉਹ ਮਿਸਾਲ, ਇਹ 6 ਦੋਸਤ ਜਿਹੜੇ ਖੜੇ ਨੇ, ਇਹਨਾਂ ਨੇ ਉਹ ਮਿਸਾਲ ਕਾਇਮ ਕੀਤੀ ਆ ਕਿ ਜਿਹੜੀ ਲੱਗਦਾ ਨਹੀਂ ਕਿ ਹੁਣ ਤੱਕ ਕਿਤੇ ਕਾਇਮ ਹੋਈ ਹੋਊਗੀ, ਵੀ ਸਾਰੀ ਦੀ ਸਾਰੀ ਕਲਾਸ ਇੱਕ ਮੰਚ ਤੇ ਇਕੱਠੀ ਕਰਨੀ, ਉਹ ਵੀ 34-35 ਸਾਲਾਂ ਬਾਅਦ, ਬਹੁਤ ਮੁਸ਼ਕਲ ਆ। ਪਰ ਇਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਾਲਮੇਲ ਕਰਕੇ ਸਾਰੇ ਦੋਸਤ ਜਿਹੜੇ ਸਾਡੇ ਆਪਣੇ ਬੱਚੇ ਨੇ, ਪਰਿਵਾਰ ਆ, ਉਹਨਾਂ ਨੂੰ ਵੀ ਨਾਲ ਉਸ ਪਾਰਟੀ 'ਚ ਲੈ ਕੇ ਜਾਵਾਂਗੇ। ਬਾਕੀ ਹੋਰ ਅਪਡੇਟ ਲਈ ਸਾਡੇ ਨਾਲ ਬਣੇ ਰਹੋ ਤੁਸੀਂ ਖਬਰ ਟੀਵੀ ਲੁਧਿਆਣਾ।